ਸਰਜੀਤ ਕੁਰੇ, ਏ ਸਰਜੀਤ ਕੁਰੇ।
ਆਈਂ ਜਰਾ ਬਾਹਰ ਨੂੰ, ਗੱਲ ਸੁਣੀਂ।
ਹਾਂਜੀ।
ਉਹ ਮੈਂ ਜਰਨੈਲ ਸਿੰਘ ਵੱਲ ਚੱਲਿਆ। ਅੱਛਾ। ਅਸੀਂ ਕੱਲ੍ਹ ਚਾਰ ਪੰਜ ਬੰਦਿਆਂ ਨੇ ਸਲਾਹ ਕਰੀ ਐ, ਸਭਾ ਤੇ ਜਾਣਾ ਹੈ ਨਾ, ਨਾਲੇ ਪਿੰਡ ਚੋਂ ਰਾਸ਼ਨ ਪਾਣੀ ਇਕੱਠਾ ਕਰਾਂਗੇ, ਉੱਥੇ ਲੰਗਰ ਵੀ ਲਾਉਣਾ ਹੈ।
ਸਾਨੂੰ ਵੀ ਲੈ ਚੱਲਿਓ, ਮੈਂ ਵੀ ਪੰਜ ਸੱਤ ਬੀਬੀਆਂ ਨੂੰ ਕਹਿ ਆਉਂਦੀ ਆ ਪ੍ਰਸ਼ਾਦੇ ਬਣਾਉਣ ਵਾਸਤੇ, ਨਾਲੇ ਸਾਡੀ ਵੀ ਸੇਵਾ ਲੱਗ ਜੂ।
ਠੀਕ ਹੈ, ਠੀਕ ਹੈ, ਕਹਿ ਦੂੰਗਾ।
ਸਤਿ ਸ਼੍ਰੀ ਅਕਾਲ ਜੀ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਹਰਦੇਵ ਸਿੰਘ, ਸਤਿ ਸ਼੍ਰੀ ਅਕਾਲ। ਆਪਾਂ ਨੇ ਜਰਨੈਲ ਸਿੰਘ ਦੇ ਜਾ ਕੇ ਆਉਣਾ, ਕਿਉਂਕਿ ਸਭਾ ਤੇ ਜਾਣਾ ਹੈ ਨਾ। ਆ ਜਰਾ ਚੱਲੀਏ।
ਕਿੱਧਰ ਨੂੰ ਚੱਲੇ ਮੁੰਡਿਓ? ਬੜਾ ਹੁੜਦੁੰਗ ਮਚਾਇਆ।
ਗੁਰਦੁਆਰਾ ਸਾਹਿਬ ਚੱਲੇ ਆਂ ਜੀ।
ਸਰਹੰਦ ਚੱਲੇ ਆਂ, ਫ਼ਤਹਿਗੜ੍ਹ ਸਾਹਿਬ।
ਓ ਬਾਪੂ, ਸਭਾ ਤੇ ਚੱਲੇ ਆਂ, ਸਭਾ ਤੇ।
ਅੱਛਾ ਅੱਛਾ, ਸਭਾ ਤੇ ਚੱਲੇ ਹੋ, ਸ਼ਾਬਾਸ਼ ਏ ਜਵਾਨੋ। ਪਰ ਇਹ ਤਾਂ ਦੱਸੋ ਓਏ, ਕਿਹੜੀ ਧਿਰ ਵੱਲੋਂ ਚੱਲੇ ਹੋ?
ਬਾਬਾ, ਧਿਰ? ਕਿਹੜੀ ਧਿਰ? ਗੱਲ ਸਮਝ ਨਹੀਂ ਲੱਗੀ।
ਉਹ ਬਾਬਾ, ਤੂੰ ਕਹਿਣਾ ਕੀ ਚਾਹੁੰਦਾ?
ਸਾਨੂੰ ਤਾਂ ਲੱਗਦਾ ਤੁਸੀਂ ਕਿਸੇ ਰੈਲੀ ਤੇ ਚੱਲੇ ਹੋ ਤੇ ਜਾਂ ਫਿਰ ਕੋਈ ਭੰਡਾਰਾ ਹੋਣਾ।
ਓਏ ਧਿਰਾਂ ਤਾਂ ਪੁੱਤਰਾ ਦੋ ਹੀ ਹੁੰਦੀਆਂ ਨੇ।
ਦੋ ਧਿਰਾਂ?
ਓਏ ਇੱਕ ਧਿਰ ਹੈ ਸੱਚ ਦੀ, ਧੰਨ ਧੰਨ ਮਾਤਾ ਗੁਜਰ ਕੌਰ ਦੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਦੀ ਤੇ ਫਤਿਹ ਸਿੰਘ ਦੀ, ਤੇ ਦੂਜੀ ਧਿਰ ਹੈ ਝੂਠ ਦੀ, ਪਾਪ ਦੀ, ਕੂੜ ਦੀ ਤੇ ਵਜ਼ੀਰ ਖਾਨ ਦੀ ਤੇ ਸੂਬੇ ਸਰਹੰਦ ਦੀ। ਤੁਸੀਂ ਦੋਹਾਂ ਚੋਂ ਕਿਹੜੀ ਧਿਰ ਵੱਲ ਜਾਣਾ ਹੈ?
ਉਹ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਆਪਣੇ ਲਾਣੇ ਤੇ ਆਪਣੇ ਬਾਣੇ ਵੱਲ ਦੇਖੋ। ਇਹ ਕੋਈ ਗੁਰਦੁਆਰੇ ਜਾਣ ਦਾ ਤੁਹਾਡਾ ਤਰੀਕਾ ਹੈ?
ਮਾਸਟਰ ਜੀ, ਤੁਸੀਂ ਤਾਂ ਕਮਾਲ ਕਰੀ ਜਾਂਦੇ ਜੀ। ਅਸੀਂ ਤਾਂ ਮਾਤਾ ਗੁਜਰ ਕੌਰ ਦੇ ਛੋਟੇ ਸਾਹਿਬਜ਼ਾਦਿਆਂ ਵੱਲੋਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਚੱਲੇ ਆ ਜੀ।
ਤੇ ਇਹਦੇ ਚ ਧਿਰਾਂ ਧੁਰਾਂ ਕਿੱਥੋਂ ਆ ਗਈ?
ਓਏ ਸ਼ੇਰਾ, ਉਹਨਾਂ ਵੱਲ ਤਾਂ ਪਿਆਰ ਜਾਂਦਾ ਹੈ, ਸਲੀਕਾ ਜਾਂਦਾ ਹੈ, ਅਦਬ ਜਾਂਦਾ ਹੈ। ਓਏ ਇਹ ਦਿਨ ਤਾਂ ਪੁੱਤਰਾ ਸੋਗ ਦੇ ਹੁੰਦੇ ਨੇ।
ਉਹ ਤੁਸੀਂ ਸਭਾ ਦੇਖਣ ਥੋੜੀ ਜਾਂਦੇ ਹੋ, ਤੁਸੀਂ ਤਾਂ ਮੇਲਾ ਦੇਖਣ ਜਾਂਦੇ ਹੋ, ਮੇਲਾ ਦੇਖਣ। ਉੱਥੇ ਜਾ ਕੇ ਨਾਲੇ ਕਿਲਕਾਰੀਆਂ ਮਾਰਦੇ ਹੋ ਤੇ ਨਾਲੇ ਉੱਚੀ ਉੱਚੀ ਗਾਣੇ ਲਾਉਂਦੇ ਹੋ। ਉਹ ਤੁਸੀਂ ਤਾਂ ਸੰਗਤਾਂ ਨੂੰ ਜਾ ਕੇ ਉੱਥੇ ਡਿਸਟਰਬ ਕਰਦੇ ਹੋ, ਡਿਸਟਰਬ।
ਕਿਵੇਂ ਨਾ ਬਾਬਾ, ਇਹ ਚੂੜੀ ਮੇਰੇ ਪੀਰਾਂ ਨੇ ਦਿੱਤੀ ਐ, ਇਹ ਮੇਰੀ ਰੱਖਿਆ ਕਰਦੀ ਐ।
ਓਏ ਕੀ ਗੱਲ ਹੈ, ਤੁਹਾਨੂੰ ਆਪਣੇ ਬਾਬੇ ਤੇ ਬਿਲਕੁਲ ਵੀ ਭਰੋਸਾ ਨਹੀਂ? ਓਏ ਯਾਦ ਕਰੋ ਉਹ ਦਿਨ ਜਦੋਂ ਦਸ਼ਮੇਸ਼ ਪਿਤਾ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਪਹਿਲੀ ਰਾਤ ਕੱਟੀ ਸੀ ਤੇ ਆਖਿਆ ਸੀ ਵੀ ਤੁਸੀਂ ਸਾਰੇ ਅੱਜ ਆਰਾਮ ਦੀ ਨੀਂਦ ਸੌਂ ਜਾਓ ਤੇ ਮੈਂ ਪਹਿਰਾ ਦੇਵਾਂਗਾ।
ਤੇ ਮੇਰੇ ਕਲਗੀਆਂ ਵਾਲੇ ਪਿਤਾ ਨੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਬਾਬਾ ਸੰਗਤ ਸਿੰਘ ਤੇ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਹੋਣਾਂ ਦੇ ਸਾਰੇ ਹੀ ਸੂਰਮਿਆਂ ਦੇ ਮੱਥੇ ਚੁੰਮੇ ਸੀ।
ਓਏ ਮੇਰੇ ਰਹਿਬਰ, ਮੇਰੇ ਗੁਰਦੇਵ ਨੇ ਇਹਨਾਂ ਦੇ ਮੱਥੇ ਇਸ ਕਰਕੇ ਚੁੰਮੇ ਸੀ ਕਿ ਮੇਰੇ ਧਰਮ ਤੇ ਕੁਰਬਾਨ ਹੋਣ ਵਾਲਿਓ, ਮੈਂ ਤੁਹਾਡੇ ਤੋਂ ਕੁਰਬਾਨ ਜਾਵਾਂ। ਤੇ ਉਧਰ 10 ਲੱਖ ਫੌਜ ਨੇ ਘੇਰਾ ਪਾਇਆ ਹੋਇਆ ਸੀ। ਓਏ ਮੌਤ ਚਾਰ ਚੁਫੇਰੇ ਮੇਲਦੀ ਫਿਰਦੀ ਸੀ।
ਤੇ ਉਹ ਮੇਰੇ ਗੁਰੂ ਦੇ ਸਿੰਘ ਜਿਨ੍ਹਾਂ ਨੂੰ ਕੋਈ ਚਿੰਤਾ ਨਾ ਹੋਵੇ ਤੇ ਬੇਫਿਕਰੀ ਨਾਲ ਸੌਂ ਜਾਣ, ਤੇ ਜਿਨ੍ਹਾਂ ਦੀ ਰਾਖੀ ਉਹ ਮੇਰਾ ਸਤਿਗੁਰ ਕਲਗੀਆਂ ਵਾਲਾ ਆਪ ਕਰਦਾ ਹੋਵੇ।
ਇਹਨੂੰ ਕਹਿੰਦੇ ਆ ਭਰੋਸਾ। ਕਿਤੇ ਅਸੀਂ ਆਪਣੇ ਗੁਰੂਆਂ ਤੋਂ, ਆਪਣੇ ਬਾਪ ਤੋਂ ਭਰੋਸਾ ਛੱਡ ਕੇ ਕਿਤੇ ਇਹਨਾਂ ਕੱਚੇ ਪਿੱਲਿਆਂ ਦੇ ਪਿੱਛੇ ਲੱਗ ਕੇ ਅਸੀਂ ਕਿਤੇ ਆਪਣੇ ਗੁਰੂ ਦਾ ਅਪਮਾਨ ਤਾਂ ਨਹੀਂ ਕਰ ਰਹੇ?
ਬੇਮੁਖ ਹੋ ਕੈ ਗੁਰ ਕੈ ਲੱਗਣ ਜੋਗ ਵਿਜੋਗ, ਉਹ ਆ ਜਿਹੜੀਆਂ ਨਾ ਤੁਸੀਂ ਹੱਥਾਂ ਦੇ ਵਿੱਚ, ਕੰਨਾਂ ਦੇ ਵਿੱਚ ਚੂੜੀਆਂ ਵਾਲੀਆਂ ਪਾਈ ਫਿਰਦੇ ਹੋ, ਇਹ ਕਿਸੇ ਧਰਮ ਦੀਆਂ ਨਿਸ਼ਾਨੀਆਂ ਤਾਂ ਹੋ ਸਕਦੀਆਂ ਨੇ, ਪਰ ਆਪਣੇ ਸਿੱਖ ਧਰਮ ਦੇ ਵਿੱਚ ਇਹਨਾਂ ਲਈ ਕੋਈ ਜਗ੍ਹਾ ਨਹੀਂ ਹੈਗੀ।
ਤੁਸੀਂ ਤਾਂ ਸਾਡੇ ਪਿੱਛੇ ਹੀ ਪੈ ਗਏ। ਉਹ ਥੋੜਾ ਜਿਹਾ ਸਾਨੂੰ ਵੀ ਮੌਕਾ ਦਿਓ ਬੋਲਣ ਦਾ ਤੇ ਸੁਧਰਨ ਦਾ।
ਓਏ ਪੁੱਤਰੋ, ਓਏ ਜਵਾਨੋ, ਓਏ ਮੇਰੇ ਓ ਸ਼ੇਰੋ, ਓਏ ਮੁੜ ਆਓ, ਮੁੜ ਆਓ, ਇਹ ਨਸ਼ਿਆਂ ਦਾ ਛੱਡ ਦੋ ਖਹਿੜਾ। ਓਏ ਆਪਣੇ ਬਾਪ ਦੀ ਉਂਗਲ ਫੜ ਲੋ, ਜੀਵਨ ਸੁਖਾਲਾ ਹੋ ਜਾਊਗਾ ਤੁਹਾਡਾ, ਓ ਜੀਵਨ ਸੁਖਾਲਾ ਹੋ ਜਾਊਗਾ। ਹਾਂਜੀ ਬੱਚਿਓ, ਜਿੰਨੀਆਂ ਵੀ ਗੱਲਾਂ ਤੁਹਾਨੂੰ ਅਸੀਂ ਦੱਸੀਆਂ ਹੈ ਆਪਣੇ ਸਭਾ ਬਾਰੇ, ਕਿਉਂਕਿ ਇਹ ਸੋਗ ਦੀ ਸਭਾ ਹੁੰਦੀ ਹੈ, ਤੁਹਾਡੇ ਤੇ ਕੁਝ ਅਸਰ ਹੋਇਆ?
ਹਾਂਜੀ ਬਾਬਾ ਜੀ, ਸਾਡੇ ਤੇ ਬਹੁਤ ਅਸਰ ਹੋਇਆ ਜੀ। ਅੱਜ ਤੋਂ ਬਾਅਦ ਅਸੀਂ ਇਹ ਭੁੱਲ ਕੇ ਵੀ ਕਦੇ ਗਲਤੀ ਕਰਦੇ ਜੀ। ਜਿਹੜੀ ਹੋ ਗਈ ਗਲਤੀ, ਸਾਨੂੰ ਮਾਫ ਕਰ ਦਿਓ ਜੀ।
ਅਸੀਂ ਭੜਕ ਗਏ ਸੀ ਬਾਬਾ ਜੀ, ਸਾਨੂੰ ਪਤਾ ਨਹੀਂ ਸੀ।
ਠੀਕ ਹੈ ਪੁੱਤਰਾ, ਅਸੀਂ ਕੌਣ ਹੁੰਨੇ ਆ ਮਾਫ ਕਰਨ ਵਾਲੇ? ਮਾਫ ਕਰਨ ਵਾਲਾ ਤਾਂ ਉਹ ਕਲਗੀਆਂ ਵਾਲਾ ਹੈ, ਉਹ ਤੋਂ ਮਾਫੀ ਮੰਗੋ। ਆਪਣੇ ਪੁੱਠੇ ਕੰਮ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਆਪਣੇ ਘਰਾਂ ਵੱਲ ਮੁੜ ਆਓ। ਇਹ ਕੰਮਾਂ ਵਿੱਚ ਕੁਛ ਨਹੀਂ ਰੱਖਿਆ ਪੁੱਤਰੋ, ਕੁਛ ਨਹੀਂ ਰੱਖਿਆ।
ਅੱਜ ਤੋਂ ਬਾਅਦ ਨਹੀਂ ਗਲਤੀ ਕਰਦੇ ਤਾਇਆ ਜੀ।
ਠੀਕ ਹੈ ਪੁੱਤਰਾ, ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।